ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲ ਦੀ ਨਾਲ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜੋ ਵੀ ਇਹ ਮੇਰੇ ਵੀਡੀਓ ਵੇਖ ਰਿਹਾ ਜਾਂ ਜਿੰਨੇ ਮੇਰੇ ਸਬਸਕ੍ਰਾਈਬਰ ਆ, ਉਹਨਾਂ ਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਦੇ ਦਿਨ ਮੇਰੇ ਪੇਕੇ ਘਰ ਮੇਰੇ ਭਤੀਜੇ ਨੇ ਜਨਮ ਲਿਆ ਸੀਗਾ ਤੇ ਉਹ ਅੱਜ ਗਿਆਰਾਂ ਸਾਲ ਦਾ ਹੋ ਗਿਆ ਤੇ ਮੇਰੇ ਵੱਲੋਂ ਉਹਨੂੰ ਵੀ ਬਹੁਤ ਬਹੁਤ ਜਨਮ ਦਿਨ ਦੀਆਂ ਮੁਬਾਰਕਾਂ। ਇੱਧਰ ਨਾ ਆਪਾਂ ਸਾਗ ਧਰ ਲਿਆ ਸੀ, ਇੱਕ ਘੰਟਾ ਹੋ ਗਿਆ ਆਪਾਂ ਨੂੰ ਸਾਗ ਧਰੇ ਨੂੰ, ਕਿਉਂਕਿ ਆਪਾਂ ਇਹਦੀ ਪਹਿਲਾਂ ਵੀਡੀਓ ਪਾ ਚੁੱਕੇ ਆ। ਤੇ ਅੱਜ ਤਾਂ ਬਸ ਮੈਂ ਤੁਹਾਨੂੰ ਦਿਖਾਉਣੀ ਆ ਕਿ ਲੋਹੜੀ ਤੇ ਆਪਾਂ ਸਾਗ ਧਰਦੇ ਹੁੰਦੇ ਆ। ਤਕਰੀਬਨ ਘਰ ਘਰ ਸਾਗ ਬਣਾਉਂਦੇ ਆ ਤੇ ਆਪਣਾ ਵੀ ਸਾਗ ਰਿੱਝੀ ਜਾਂਦਾ। ਹੁਣ ਨਾ ਆਪਾਂ ਲੋਹੜੀ ਕਰਕੇ ਅੱਜ ਦੇ ਦਿਨ ਖਿਚੜੀ ਵੀ ਬਣਾਉਂਦੇ ਹੁੰਦੇ ਆ। ਤਕਰੀਬਨ ਪੰਜਾਬ ਦੇ ਘਰਾਂ ਦੇ ਵਿੱਚ ਤੇ ਹੋਰ ਹਰਿਆਣਾ, ਰਾਜਸਥਾਨ ਸਾਰੇ ਬਣਾਉਂਦੇ ਆ। ਲੋਹੜੀ ਵਾਲੇ ਦਿਨ ਰਾਤ ਨੂੰ ਬਣਾਉਂਦੇ ਤੇ ਸੁਬਾਹ ਮਾਘੀ ਵਾਲੇ ਦਿਨ ਖਾਂਦੇ ਆ। ਤੇ ਇਹ ਨਾ ਆਪਾਂ ਇਹ ਹੈਗਾ ਬਾਜਰੇ ਦੀ ਖਿਚੜੀ, ਬਾਜਰੇ ਤੇ ਮੋਠਾਂ ਦੀ ਖਿਚੜੀ ਖਿਚੜੀ ਆ ਇਹ। ਇਹ ਆਪਾਂ ਨਾ ਬਣੇ ਬਣਾਈ ਇਹ ਬਾਜ਼ਾਰ ਚੋਂ ਮਿਲ ਜਾਂਦਾ। ਅੱਗੇ ਤਾਂ ਲੇਡੀਜ਼ ਕੁੱਟ ਕੇ ਤੇ ਫਿਰ ਬਾਜਰਾ ਬਣਾਉਂਦੀਆਂ ਸੀਗੀਆਂ ਤੇ ਹੁਣ ਇਹ ਨਾ ਪੈਕਟ 'ਚ ਮਿਲ ਜਾਂਦੀ ਹੈ। ਇਹ ਆਪਾਂ ਪੌਣੀ ਕੁ ਕੌਲੀ ਇਹ ਲੈ ਲਈ ਤੇ ਥੋੜ੍ਹੇ ਜਿਹੇ ਆਪਾਂ ਨਾ, ਵੈਸੇ ਤਾਂ ਇਹ ਇਸ ਤਰ੍ਹਾਂ ਹੀ ਖਿਚੜੀ ਬਣਾਉਂਦੇ ਆ ਇਕੱਲੀ ਇਹਦੀ, ਤੇ ਆਪਾਂ ਇਹਦੇ ਵਿੱਚ ਨਾ ਥੋੜ੍ਹੇ ਚੌਲ ਬਣਾਵਾਂਗੇ, ਜ਼ਿਆਦਾ ਟੇਸਟੀ ਬਣ ਜਾਂਦੀ ਹੈ। ਇਹ ਆਪਾਂ ਚਾਰ ਕੁ ਚਮਚ ਨਾ ਟੇਬਲ ਸਪੂਨ ਆ ਜਿਹੜੇ ਹੁੰਦੇ ਆ, ਬਸ ਉਹ ਚਾਰ ਚਮਚ ਹੀ ਆਪਾਂ ਇਹ ਚੌਲਾਂ ਦੇ ਪਾਏ ਆ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਬਣ ਜਾਂਦਾ। ਥੋੜ੍ਹੇ ਚਿਰ ਵਾਸਤੇ ਨਾ ਆਪਾਂ ਇਹਨੂੰ ਭਿਉਂ ਕੇ ਰੱਖ ਦਿੰਨੇ ਆ, ਬਾਅਦ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ ਇਸ ਤਰ੍ਹਾਂ ਕਰਕੇ। ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਆਪਾਂ ਇਹਨੂੰ ਰੱਖ ਦਿੰਨੇ ਆ ਤੇ ਇਹ ਨਾ ਚੰਗੀ ਤਰ੍ਹਾਂ ਫੁੱਲ ਜੂਗੀ ਤੇ ਨਾਲੇ ਇਹ ਜਲਦੀ ਬਣ ਜੂਗੀ। ਨਾ ਆਪਾਂ ਖਿਚੜੀ ਬਣਾਉਂਦੇ ਆ। ਇਹ ਆਪਾਂ ਮੋਠ ਤੇ ਬਾਜਰਾ ਤੇ ਥੋੜ੍ਹੇ ਜਿਹੇ ਵਿੱਚ ਚਾਰ ਕੁ ਚਮਚ ਚੌਲ ਪਾਏ ਆ, ਉਹ ਮੈਂ ਤੁਹਾਨੂੰ ਦਿਖਾਏ ਸੀਗੇ। ਇੱਧਰ ਆਪਾਂ ਤੜਕਾ ਲਾ ਲੈਂਦੇ ਆ। ਥੋੜ੍ਹਾ ਜਿਹਾ ਪਾਵਾਂਗੇ ਤੇਲ, ਹਲਕਾ ਜਿਹਾ ਪਾਵਾਂਗੇ ਬਸ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਜੀਰਾ ਥੋੜ੍ਹਾ ਜਿਹਾ, ਤੇ ਇਹ ਆਪਾਂ ਨਾ ਇੱਕ ਪਿਆਜ਼ ਕੱਟਿਆ ਤੇ ਥੋੜ੍ਹਾ ਜਿਹਾ ਇਹ ਅਦਰਕ ਗ੍ਰੇਟ ਕੀਤਾ ਤੇ ਇਹ ਵੀ ਆਪਾਂ ਪਾ ਲਾਂਗੇ। ਵੈਸੇ ਤਾਂ ਉਂਝ ਹੀ ਲੂਣ ਮਿਰਚ ਪਾ ਕੇ ਬਣਾਉਂਦੇ ਆ ਲੋਕ, ਤੇ ਪਰ ਜੇ ਆਪਾਂ ਤੜਕਾ ਲਾ ਕੇ ਥੋੜ੍ਹਾ ਜਿਹਾ ਪਿਆਜ਼ ਪਾ ਕੇ ਤੇ ਤੜਕਾ ਲਾ ਕੇ ਬਣਾਈਏ ਨਾ, ਬਹੁਤ ਜ਼ਿਆਦਾ। ਬਸ ਇਹ ਭੁੰਨਿਆ ਗਿਆ ਤੇ ਨਾਲ ਹੀ ਆਪਾਂ ਇਹ ਇੱਕ ਚਮਚ ਨਮਕ ਪਾਇਆ, ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਤੇ ਆ ਕਾਲੀ ਮਿਰਚ ਪਾਈ ਹੈ ਥੋੜ੍ਹੀ ਜਿਹੀ। ਇਹਨੂੰ ਹਿਲਾ ਦਿੰਨੇ ਆ ਤੇ ਨਾਲ ਹੀ ਆਪਾਂ ਇਹ ਪਾਣੀ ਪਾ ਦਿੰਨੇ ਆ।
ਹੁਣ ਆਪਾਂ ਇਹ ਜਿਹੜੀ ਇਹ ਭਿਉਂ ਕੇ ਰੱਖੀ ਸੀ ਖਿਚੜੀ, ਹੁਣ ਆਪਾਂ ਇਹ ਪਾ ਦਿੰਦੇ ਹਾਂ ਨਾਲ। ਚੰਗੀ ਤਰ੍ਹਾਂ ਆਪਾਂ ਧੋ ਕੇ ਸਵਾਰ ਕੇ ਰੱਖ ਲਈ ਸੀਗੀ। ਪਹਿਲੇ ਦੇ ਟਾਈਮ ਨਾ ਮੇਰੀ ਮੰਮੀ ਜਾਂ ਮੇਰੀ ਸੱਸ ਤੇ ਉਹ ਸਾਡੇ ਨਾ ਇਸ ਤਰ੍ਹਾਂ ਕਰਦੇ ਸੀ, ਉਹਨੂੰ ਹਾਰੇ 'ਚ ਬਣਾਉਂਦੇ ਹੁੰਦੇ ਸੀਗੇ, ਰਾਤ ਨੂੰ ਰੱਖ ਦਿੰਦੇ ਸੀਗੇ ਤੇ ਸੁਬਾਹ ਬਣ ਜਾਂਦੀ ਸੀ। ਤਕਰੀਬਨ ਲੋਕ ਇੱਦਾਂ ਹੀ ਬਣਾਉਂਦੇ ਹੁੰਦੇ ਸੀਗੇ। ਹੁਣ ਤਾਂ ਆਪਾਂ ਕੁੱਕਰਾਂ 'ਚ ਹੀ ਬਣਾ ਦਿੰਦੇ ਹਾਂ। ਤਾਂਹੀਓ ਕਹਿੰਦੇ ਹੁੰਦੇ ਸੀ ਪੋਹ ਰਿੱਧੀ ਮਾਘ ਖਾਧੀ। ਨਾਲ ਖੀਰ ਵੀ ਬਣਾਉਂਦੇ ਸੀਗੇ, ਖਿਚੜੀ ਵੀ ਬਣਦੀ ਸੀ ਤੇ ਸਾਗ ਵੀ ਬਣਦਾ ਸੀਗਾ ਲੋਹੜੀ ਵਾਲੇ ਦਿਨ। ਹੁਣ ਆਪਾਂ ਇਹਦੀ ਦੋ ਤਿੰਨ ਵਿਸਲਾਂ ਵਜਾ ਦਿੰਦੇ ਹਾਂ। ਇੱਧਰ ਨਾ ਆਪਾਂ ਸਾਗ ਨੂੰ ਵੀ ਤੜਕਾ ਲਾ ਲੈਂਦੇ ਹਾਂ, ਲਾ ਕੇ ਰੱਖ ਦਿੰਦੇ ਹਾਂ ਤੇ ਫਿਰ ਉਧਰ ਘੁੱਟ ਘੋਟ ਲਾਂਗੇ ਸਾਗ। ਇਹ ਆਪਾਂ ਪਹਿਲਾਂ ਲਸਣ ਤੇ ਮਿਰਚ ਪਾਵਾਂਗੇ। ਲਸਣ ਪਹਿਲਾਂ ਥੋੜ੍ਹਾ ਜਿਹਾ ਆਪਾਂ ਇਹਨੂੰ ਭੁੰਨ ਲਈਏ ਨਾ, ਇਹਦੀ ਮਹਿਕ ਬਹੁਤ ਇਹਦੀ ਬਹੁਤ ਵਧੀਆ ਮਹਿਕ ਆਉਣ ਲੱਗ ਜਾਂਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਿਆਂਗੇ। ਤੇ ਇਹ ਜਿਹੜਾ ਹੈਗਾ ਅਦਰਕ, ਇਹ ਆਪਾਂ ਨਾ ਗ੍ਰੇਟ ਕੀਤਾ ਵਿਆ, ਕੱਦੂਕਸ਼ ਕਰ ਲਿਆ ਸੀ, ਬੱਚੇ ਕਹਿ ਦਿੰਦੇ ਮੂੰਹ ਦੇ ਵਿੱਚ ਆਉਂਦਾ ਸਾਡੇ ਅਦਰਕ, ਨਾਲ ਹੀ ਇਹ ਪਾ ਦਿੰਦੇ ਹਾਂ, ਸਾਰਾ ਕੁਝ ਹੀ ਪਾ ਦਿੰਦੇ ਹਾਂ। ਤੇ ਬਸ ਆਪਾਂ ਇਹਦਾ ਤੜਕਾ ਲਾ ਕੇ ਰੱਖ ਲਾਂਗੇ ਸਾਗ ਨੂੰ। ਜਿੰਨਾ ਕੁ ਖਾਣਾ ਹੋਇਆ ਓਨੇ ਨੂੰ ਆਪਾਂ ਤੜਕਾ ਲਾ ਲਿਆ। ਆਪਣਾ ਸਾਗ ਬਣ ਗਿਆ ਤੇ ਆਲਣ ਪਾਉਂਦੇ ਆ। ਇਸ ਸਾਗ ਮੈਂ ਤੇ ਤੇਰੀ ਆਂਟੀ ਨੇ ਅਸੀਂ ਦੋਵਾਂ ਨੇ ਬਣਾਇਆ, ਮੈਂ ਇਕੱਲੀ ਨੇ ਨਹੀਂ ਬਣਾਇਆ ਗਾ।
ਠੀਕ ਆ। ਹਾਂ, ਨਾਲ ਮੱਧਨੀ ਘੋਟੇ ਤੋਂ ਬਾਹਲਾ ਸਵਾਦ ਬਣਦਾ, ਗ੍ਰੈਂਡ ਨਾਲ ਘੁੱਟ ਕੇ ਤਾਂ ਸਵਾਦ ਨਹੀਂ ਬਣਦਾ ਗਾ।
ਹਾਂ ਹਾਂ
ਹਾਂ, ਉਹ ਨਾਲ ਬਾਹਲਾ ਬਣ ਜਾਂਦਾ। ਮੱਧਨੀ ਦਾ ਘੋਟਿਆ ਹੋਇਆ ਤੇ ਸਵਾਦ ਲੱਗਦਾ, ਨਾਲੇ ਬਾਹਾਂ ਦੀ ਵਰਜਿਸ਼ ਹੁੰਦੀ ਆ।
ਹਾਂ ਹਾਂ ਹਾਂ। ਐਂ ਕਰਕੇ ਨਾ ਬਸ ਆਪਾਂ ਘੋਟ ਲੈਣਾ ਸਾਗ।
ਹੂੰ।
ਇਹ ਫਿਰ ਉਦੋਂ ਲੋਹੜੀ ਨੂੰ ਕਹਿੰਦੇ ਧਰਦੇ ਹੁੰਦੇ ਆ ਨਾ ਸਾਗ, ਸਾਰੇ ਧਰਦੇ ਹਨਾ।
ਹੋਰ ਰਿੱਧੀ ਮਾਘ ਖਾਧੀ ਐ ਕਹਿੰਦੇ ਆ।
ਹਾਂ, ਖੀਰ ਧਰਦੇ ਆ ਤੇ ਖਿਚੜੀ ਸਾਰਾ ਕੁਛ।
ਹੂੰ। ਅੱਗੇ ਲੋਕੀ ਐਂ ਬਣਾਉਂਦੇ ਸੀ ਰਾਤ ਨੂੰ।
ਹਾਂ
ਤੇ ਪਾਲ ਬੈਠਾ ਰੋਲੀ ਰੋਈ ਜਾਵੇ, ਆਖੇ ਮੈਂ ਮਿੰਨਤਾਂ ਕੱਢਣੀਆਂ ਸੀਗੀਆਂ, ਆਈ ਨੀ ਲਾਈਟ ਕਿਹਾਂ ਦੀ।
ਹਾਂ, ਉਹ ਪਤਾ ਹੀ ਨਹੀਂ, ਬਸ ਉਹੀ ਗੱਲ ਆ, ਬੰਦੇ ਦਾ ਕਿਹੜਾ ਪਤਾ ਸੀ, ਇੱਕ ਪੈਰ ਚੱਕ ਲਾ ਦੂਜੇ ਦਾ ਪਤਾ ਹੀ ਨਹੀਂ।
ਤੇ ਕਈ ਵਾਰ ਮਨ ਨਹੀਂ ਠੀਕ ਹੁੰਦਾ ਨਾ।
ਹਾਂ,
ਇਹ ਦੰਦ ਕੱਢੀ ਜਾਂਦੀ ਹੈ। ਬੀਬੀ ਐਂ ਕਰੋ, ਬੀਬੀ ਐਂ ਕਰ,
ਐਂ ਕਰ ਐਂ
ਐਂ ਕਰ, ਦੋ ਉਂਗਲਾਂ ਦਿਖਾ।
ਕਹਿੰਦੇ ਤੇ ਉੱਚੀ ਤੇ ਬੋਲੀ।
ਈਸਰਾ ਦਲਿੱਦਰ ਜਾ ਦਲਿੱਦਰ ਦੀ ਚੁੱਲ੍ਹੇ ਪਾ।
ਈਸਰਾ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਪਾ।